रिसेंटली पता है कि अः जिला पुलिस और काउंटर इंटेलीजेंस जलंधर ने सेंट्रल एक बंद गिरफ्तार किया जो है जॉनसन अः आंदी की उमर जी है लगभग थर्टी फाइव ईयरसप है पाकिस्तान के जेडे ओपरेटिव है इन तक दो बार पाकिस्तान विजिट कर चुके पिछले साल से आ कि ਉਹਨਾਂ ਦੇ ਤੱਕੇ ਹੋਣ ਦੇ ਨਾਲ ਆ ਉਹਨਾਂ ਨੂੰ ਕਾਫੀ ਸੰਪਲਿ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਵੀ ਪਰਫਰਮ ਕਰਦਾ ਸੀਗਾ ਜਿਵੇਂ ਕਿ ਜਿਹੜੀ ਹੁਣ ਤੱਕ ਦੀ ਤੱਕੀ ਤੋਂ ਸਾਹਮਣੇ ਆਇਆ ਹੈਗਾ ਕਿ ਜਿਵੇਂ ਅਗਲੀ ਵੀ ਜਿਹੜੀ ਆਰਮੀ ਦੀ ਸ਼ੇਅਰ ਕੀਤਾ ਉਸ ਤੋਂ ਇਲਾਵਾ ਜਿਹੜਾ ਹੈਗਾ ਇਹਨੇ ਯੂਨਿਟਾਨ ਦਾ ਪ੍ਰੋਟੋਕੋਲ ਵੀ ਉਹਨਾਂ ਨੂੰ ਸ਼ੇਅਰ ਕੀਤਾ ਉਸ ਤੋਂ ਬੱਸ ਸਟੈਂਡ ਰੇਲਵੇ ਸਟੇਸ਼ਨ ਦੀ ਲੋਕੇਸ਼ਨਸ ਦੀ ਜਿਹੜੀ ਹੈਗੀ ਹੌਚਾਰਪੁਰ ਦੇ ਆਸ-ਪਾਸ ਦੀ ਅਲੱਗ-ਅਲੱਗ ਥਾਵਾਂ ਦੀ ਇਸ ਤੋਂ ਮੰਗਦੇ ਰਹੇ ਹੈਗੇ ਇਹਨੇ ਸ਼ੇਅਰ ਕੀਤੀ ਕਿ ਨਹੀਂ ਕੀਤੀ ਉਹ ਇਹਦੇ ਮੋਬਾਈਲ ਦੇ ਡੇਟਾ ਤੋਂ ਡਿਸਕਲੋਜ਼ ਹੋ ਕੇ ਹ ਅਜਿਨਾ ਆਪਰੇਟਰੀਵ ਕੋਡ ਕਰਾਂਗੇ ਉਸ ਤੋਂ ਪਤਾ ਲੱਗੇਗੀ ਤੇ ਇਸ ਤੋਂ ਨਾਲ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਇਹਨੇ ਲਗਭਗ 810 ਮੋਬਾਈਲ ਨੰਬਰ ਤੇ ਇੰਡੀਆ ਦੇ ਮੋਬਾਈਲ ਨੰਬਰਾਂ ਤੇ ਬਾਅਰ ਪਾਕਿਸਤਾਨ ਤੇ ਉਹਨਾਂ ਨੂੰ ਸ਼ੇਅਰ ਕਰਕੇ ਪਾਕਿਸਤਾਨ ਤੇ ਦੁਬਈ ਤੇ ਸ਼ੇਅਰ ਕਰਕੇ ਉਹਨਾਂ ਤੇ ਵਟਸਐਪ ਐਕਟੀਵੇਟ ਕਰਵਾਏ ਹੈਗੇ ਓਟੀਪੀ ਨੇ ਇਥੋਂ ਸਿਮ ਕਾਰਡ ਨੂੰ ਐਕਟੀਵੇਟ ਕਰਕੇ ਓਟੀਪੀ ਇਥੋਂ ਸ਼ੇਅਰ ਕੀਤਾ ਤੇ ਨੰਬਰ ਉਥੇ ਪਾਕਿਸਤਾਨ ਦੇ ਜਾਂ ਦੁਬਈ ਦੇ ਐਕਟੀਵੇਟ ਕਰਵਾਏ ਹੈਗੇ ਜੋ ਕਿ ਅਗੇ ਆਉਣ ਵਾਲੇ ਸਮੇਂ ਤੇ ਹੋ ਸਕਦਾ ਹੈ ਜਿਹੜੇ ਜਿਹੜੇ ਆਈਐਸਆਈ ਆਪਰੇਟਿਵਸ ਹੈਗੇ ਉਹ ਹੋਰ ਲੋਕਾਂ ਨੂੰ ਸਪਾਈਂਗ ਤੇ ਜਾਂ ਕਿਸੇ ਹੋਰ ਗਲਤ ਕੰਮ ਤੇ ਇਨਵੋਲ ਕਰਨ ਵਾਸਤੇ ਮਿਸਲੀਡ ਕਰਨ ਵਾਸਤੇ ਯੂਜ਼ ਕਰ ਸਕਦੇ ਹੈਗੇ ਦੇਖ ਕਰਕੇ ਕਾਫੀ ਇੰਪੋਰਟੈਂਟ ਕੇਸ ਇਹਦਾ ਹੈਗਾ ਕਿ ਤੁਹਾਨੂੰ ਦੀ ਰੋਡ ਦੀ ਟੈਕਨੀਕਲ ਇਨਵੈਸਟੀਗੇਸ਼ਨ ਤੇ ਬਾਕੀ ਸਾਰੇ ਕਿੰਨਾ ਕਰ ਰਹੇ ਹੋ ਤੁਸੀਂ ਦਾ ਵਰਸਲਾਪ ਜਿਹੜਾ ਪਾਕਿਸਤਾਨ ਗਿਆ ਇਸ ਗੱਲ ਤੋਂ ਕੋਈ ਹਾਦਸਾ ਨਹੀਂ ਜਿਹੜੀ ਜਿਹੜੀ ਗੱਲ ਕਰ ਰਹੇ ਹੋ ਪਾਕਿਸਤਾਨ ਜਿਸ ਤੇ ਗਿਆ ਹੈਗਾ ਇਹਨੇ ਜਿਹੜਾ ਪਾਕਿਸਤਾਨ ਵਿਜਿਟ ਕੀਤਾ ਉਸ ਤੇ ਰੀਜ਼ਨ ਜਿਹੜਾ ਦਿੱਤਾ ਗਿਆ ਹੈਗਾ ਉਹ ਹੈਗਾ ਕਿ ਇਹਦਾ ਇਹਨਾਂ ਨੇ ਦੱਸਿਆ ਕਿ ਵੀ ਮੈਂ ਪਾਸਟਰ ਹੈਗਾ ਇੱਥੇ ਮੈਂ ਪ੍ਰੇਅਰ ਕਰਦਾ ਹੈਗਾ ਮੇਰਾ ਇੱਕ ਉੱਥੇ ਫਲੋਰ ਹੈਗਾ ਜਿਦਾ ਨਾਮ ਸਾਦੀ ਤੇਗਾ ਮੈਂ ਉਹਦੇ ਵਾਸਤੇ ਪਹਿਲਾਂ ਪ੍ਰੇਰ ਕੀਤੀ ਹੈਗੀ ਤੇ ਉਹ ਮੇਰੀ ਪ੍ਰੇਰ ਤੋਂ ਠੀਕ ਹੋਇਆ ਹੈਗਾ ਉਹਨੇ ਮੈਨੂੰ ਫੇਰ ਆਪਣੀ ਸਿਸਟਰ ਦੀ ਪ੍ਰੇਰ ਕਰਨ ਵਾਸਤੇ ਕਿਹਾ ਸਾਹਿਬ ਨੇ ਪਾਕਿਸਤਾਨ ਤੋਂ ਫੇਰ ਮੈਂ ਸਿਸਟਰ ਦੇ ਵਾਸਤੇ ਪ੍ਰੇਰ ਕੀਤੀ ਕਿ ਵੀ ਉਹਦਾ ਰਿਸ਼ਤਾ ਜਲਦੀ ਹੋ ਜਾਏ ਤੇ ਫੇਰ ਉਹਦਾ ਰਿਸ਼ਤਾ ਹੋ ਗਿਆ ਤੇ ਉਹਨੇ ਮੈਨੂੰ ਸਾਦੀ ਤੇ ਇਨਵਾਈਟ ਕੀਤਾ ਇਹ ਉਹ ਜਿਹੜੀ ਹੈਗੀ ਪੂਰੀ ਗੱਲ ਉਹਨੇ ਦੱਸੀ ਹੈਗੀ ਉਸ ਤਰੀਕੇ ਦਾ ਜਿਹੜਾ ਹੈਗਾ ਉਸ ਤੋਂ ਬਾਅਦ ਅਗਲੀ ਜਿਹੜੀ ਵਿజిਟ ਕਿਨੇ ਕੀਤੀ ਹੈਗੀ ਉਹ ਫੇਰ ਸਾਦੀ ਦੇ ਮਾਮਲੇ ਕੀਤੀ ਸੀ ਜਿਹੜਾ ਸਾਦੀ ਸਾਜਿਦ ਦਾ ਸਾਜਿਦ ਨਾਮ ਦਾ ਕੋਆਪਰੇਟਿਵ ਜਿਹੜਾ ਦੱਸ ਰਿਹਾ ਹੈਗਾ ਉਹਦੇ ਕਜਨ ਦੇ ਸ਼ਾਦੀ ਦੇ ਬੰਦੇ ਇਹਨੇ ਕੀਤੀ ਹੈਗੀ ਦੇਖ ਕਰਕੇ ਦੋ ਬਾਰ ਲਗਭਗ 22-23 ਦਿਨ ਜਿਹੜਾ ਹੈਗਾ ਪਾਕਿਸਤਾਨ ਵਿਜ਼ਿਟ ਕਰਕੇ ਆਇਆ ਹੈਗਾ ਲਾਹੌਰ ਆ ਜਾ ਕੇ ਰਿਹਾ ਹੈਗਾ ਤੇ ਉੱਥੋਂ ਫਿਰ ਮੇਬੀ ਅਲੱਗ-ਅਲੱਗ ਲੋਕਾਂ ਨੂੰ ਮਿਲਿਆ ਹੋਵੇਗਾ ਸਰ ਜੀ ਜੀ ਹੈ ਕਿ ਉਹ ਬਾਕੀ ਦੇ ਮੋਬਾਈਲ ਤੋਂ ਕੋਈ ਪਾਕਿਸਤਾਨੀ ਨਹੀਂ ਕਿਉਂਕਿ ਸੋਰੀ ਆਈਐਸਆਈ ਦਾ ਕਿ ਇਹਨਾਂ ਹਾਂ ਆਬਵੀਅਸਲੀ ਜਿਖੋ ਜਿਹੜਾ ਬੰਦਾ ਸੈਂਸਿਟਿਵ ਇਨਫੋਰਮੇਸ਼ਨ ਰਿਟਰੀਵ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਿਸੇ ਵੀ ਇੰਡੀਅਨ ਬੰਦੇ ਤੋਂ ਤੇ ਉਹ ਉਹਦਾ ਕੰਮ ਜਿਹੜਾ ਹੈਗਾ ਉਸ ਤੋਂ ਸਪਾਈਂਗ ਕਰਵਾਉਂਦਾ ਹੈਗਾ ਤੇ ਉਹ ਡੈਫੀਨੇਟਲੀ ਜਿਹੜਾ ਹੈਗਾ ਐਚਐਸਆਈ ਦਾ ਕੋਈ ਨਾ ਕੋਈ ਆਪਰੇਟਿਵ ਜਿਹੜਾ ਸ੍ਰੈਨਡ ਆਪਰੇਟਿਵ ਹੁੰਦਾ ਉਹ ਹੀ ਇਸ ਤਰੀਕੇ ਦੇ ਕੰਮ ਕਰਦਾ ਹੈਗਾ ਕਿ ਪਹਿਲਾਂ ਬੰਦੇ ਨੂੰ ਟ੍ਰੈਪ ਕਰਦਾ ਫਿਰ ਉਸ ਤੋਂ ਧੀਰੇ ਧੀਰੇ ਗੱਲਾਂ ਬਾਤਾਂ ਲੈ ਕੇ ਜਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਉਹਨੂੰ ਜਿਵੇਂ ਕਿ ਇਹਨੂੰ ਇਹਨੂੰ ਜਿਹੜਾ ਹੈਗਾ ਜਿਹੜਾ ਅਸੀਂ ਬੰਦਾ ਫੜਿਆ ਹੈਗਾ ਹਰਪੀਸੀ ਇਹਨੂੰ ਪਿਛਲੇ ਲਗਭਗ 2.5 ਸਾਲਾਂ ਤੇ ਇਹਨਾਂ ਨੇ 1 ਲੱਖ ਤੋਂ ਉੱਪਰ ਪੈਸਾ ਇਹਨਾਂ ਨੇ ਅ ਵਕ ਵਕ ਟਾਈਮ ਤੇ ਦਿਨ ਦੇ ਰਹੇ ਹੈਗੇ ਤੇ ਇਹਦੇ ਬਦਲੇ ਸੀ ਕੁਛ ਨਾ ਪੁੱਛਦੇ ਬੀਜੀ ਵਿਜੀਟ ਕੋ ਪਹਿਲਾ ਪਹਿਲਾ ਸੰਪਰਕ ਆਏ ਫਿਰ ਵਿਜੀਟ ਕਰਵਾਇਆ ਇਹੋ ਕੇ ਸੰਪਰਕ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਨਹੀਂ ਅਭੀ ਤੱਕ ਇਸ ਤੋਂ ਪਹਿਲਾਂ ਕੋਈ ਕੀਤੇ ਨਹੀਂ ਹੈਗਾ ਤੇ ਪਾਕਿਸਤਾਨ ਲਗਭਗ 22 23 ਦਿਨ ਬੰਨੋ ਤੱਕ ਲੱਗ ਰਿਹਾ ਹੈ ਜਿਹਦੇ ਜਿਹਦੇ ਸਪੈਸਟ ਬਣਨਾ ਮਿਲਦੀ ਸੀ ਉਹ ਗੋਇਨ ਦਾ ਹਾਂ ਜੀ ਆ ਪਹਿਲਾਂ ਆਰਪੀ ਸਿੰਘ ਦਾ ਨਾਮ ਸੀਗਾ ਤੇ ਬਾਅਦ ਵਿੱਚ ਇਹਨੇ ਆਪਣਾ ਜਿਹੜਾ ਹੈਗਾ ਰਿਲੀਜੀਅਨ ਕਨਵਰਟ ਕਰਕੇ ਤੇ ਉਹ ਵੀ ਅਮ ਪਰਸਨਲ ਤੇ ਬਾਅਦ ਵਿੱਚ ਉਹਨੂੰ ਇਸ ਤੋਂ ਬਾਅਦ ਉਹ ਲੋਕਾਂ ਦੇ ਵਿੱਚ ਸਵੀਕਾਰ ਹੋਣਾ ਸੀ। ਨੂੰ ਦੇਖੋ ਆ ਬੜਾ ਸੈਂਸਿਟਿਵ ਰਿਲੀਜੀਅਸ ਮੈਟਰ ਹੈਗਾ ਜਿਹਦੇ ਵਿੱਚ ਬਟ ਯੈਸ ਆ ਜਿਹੜਾ ਹੈਗਾ ਹੁਣ ਅਮ ਕ੍ਰਿਸ਼ਨ ਜੀ ਪ੍ਰੈਕਟਿਸ ਕਰਦਾ ਸੀਗਾ ਤੇ ਕਿੱਥੇ ਜਿਹੜਾ ਹੈਗਾ ਹੁਚਾਰਪੁਰ ਤੇ ਕਿੰਨੇ ਲਗਭਗ 3-4 ਸਾਲਾਂ ਤੋਂ ਰਹਿ ਰਿਹਾ ਸੀਗਾ ਤੇ ਲੋਕਲ ਆਪਣੇ ਏਰੀਆ 'ਚ ਜਿਹੜਾ ਇਹ ਰੂਟੀਨ ਆਪਣਾ ਪਿੱਛੇ ਬੈਕਗ੍ਰਾਉਂਡ 'ਚ ਕੀ ਕੰਮ ਕਰਦਾ ਸੀਗਾ ਬਟ ਉਹ ਦੈਟ ਇਜ਼ ਦੀ ਕੇਸ ਬਟ ਜਿਹੜਾ ਸਾਹਮਣੇ ਦਾ ਜਿਹੜਾ ਫੇਸ ਸੀਗਾ ਇਹਦਾ ਉਹ ਇੱਕ ਰਿਲੀਜੀਅਸ ਪ੍ਰਚਾਰ ਦਾ ਕੰਮ ਜਾਂ ਪ੍ਰੈਕਟਿਸ ਕਰਨ ਦਾ ਕੰਮ ਜਿਹੜਾ ਹੈਗਾ ਨਹੀਂ ਇਸ ਇਸ ਪਾਇੰਗ ਦੇ ਕੰਮ 'ਚ ਵੀ ਫੈਮਿਲੀ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਹੈਗਾ ਐਜਸ ਨਾਓ ਜੇ ਜਿਹੜੇ ਨਾਲ ਦੇ ਮੋਬਾਈਲ ਤੋਂ ਹਾਂ ਤੇ ਡਾਟਾ ਪੁਲਿਸ ਸਾਹਮਣੇ ਆਉਂਦੀ ਹੈ ਤੇ ਫਿਰ ਅਕੋਰਡਿੰਗਲੀ ਬਿਲਕੁਲ ਜਮਾਨ ਕੰਟੀਨਿਊ ਦਾ ਮੈਕੈਨਿਕ ਸਪੋਰਟ ਟੈਕਸ ਇਹ ਸਿਰ ਡੈਫੀਨਿਟਲੀ ਕੋਈ ਸਹੀ ਟੈਕਨੀਕਲ ਇਨਵੈਸਟੀਗੇਸ਼ਨ ਵਾਲਾ ਕੇਸ ਹੈਗਾ ਬੜਾ ਨਕਸਟ ਕਰਦੇ ਰਿਲੇਟਡ ਬੜਾ ਇੰਪੋਰਟੈਂਟ ਕੇਸ ਹੈਗਾ ਜਿਹੜਾ ਪੰਜਾਬ ਪੁਲਿਸ ਨੇ ਤੇ ਕੰਟੈਂਪ੍ਰੈਂਸ ਨੇ ਜਿਹੜਾ ਕ੍ਰੈਕ ਕੀਤਾ ਹੈਗਾ ਤੇ ਹੁਣ ਇਹਦੇ ਮੋਬਾਈਲ ਦੀ ਸਾਰੀ ਡਾਟਾ ਰਿਕਰੀਵਲ ਪਲੱਸ ਜਿਹੜਾ ਹੈਗਾ ਜਿਹੜੇ SIM ਕਾਰਡ ਜਿਹੜੇ ਖਰੀਦੇ ਹੈਗੇ ਉਹਨਾਂ ਦਾ ਆਈਡੀਪੀਕੇਸ਼ਨ ਉਹਨਾਂ ਚਿੱਤੇ ਦੇ ਡਾਕੂਮੈਂਟ ਕਿਵੇਂ ਯੂਜ਼ ਕਰਦੇ ਹੈਗੇ ਉਹ ਡਾਕੂਮੈਂਟਸ ਅ ਮਦਾ ਵੈਰੀਫਿਕੇਸ਼ਨ ਤੇ ਹੋਰ ਤਰੀਕੇ ਕਿਸ ਤਰੀਕੇ ਦੀ ਇਨਫੋਰਮੇਸ਼ਨ ਨੂੰ ਲਈਦੀ ਹੈਗੀ ਉਹ ਵੀ ਸਾਰਾ ਜਿਹੜਾ ਹੈਗਾ ਪੂਰਾ ਬੈਕਗਰਾਉਂਡ ਚੈੱਕ ਵਗੈਰਾ ਸਾਰਾ ਕਰਾਇਆ ਜਾਂਦਾ ਹੈ ਸਰੇ ਬੇਸਿਕਲੀ ਹੁਸ਼ਿਆਰਪੁਰ ਦੀਆਂ ਹੀ ਮਪੇਸ਼ਰ ਵਗੈਰਾ ਉਸੇ ਸ਼ੇਅਰ ਕਰ ਦਿੱਤੀ ਇਨਫੋਰਮੇਸ਼ਨ ਜਾਂ ਡਾਟਾ ਦੇ ਨਾਲ ਲੇਖੀ ਏਰੀਆ ਦੇ ਚਾਹੁੰਦਾ ਆਦਮਪੁਰ ਹੁਣ ਤੱਕ ਜਿਹੜੀ ਗੱਲ ਆਈ ਹੈਗੀ ਸਾਹਮਣੇ ਹੁਣ ਤੱਕ ਦੀ ਜਿਹੜੀ ਪੁੱਛਤਾ ਹੈਗੀ ਉਹਦੇ ਵਿੱਚ ਹੁਸ਼ਿਆਰਪੁਰ ਤੇ ਮਤਲਬ ਲੋਕਲ ਏਰੀਆ ਦੀ ਇਨਫੋਰਮੇਸ਼ਨ ਜਿਹੜਾ ਹੈਗਾ ਆ ਸ਼ੇਅਰ ਕਰਦੇ ਨੇ